ਤੇ ਯੂਪੀ ਨੰਬਰ ਦੀ ਕਾਰ ਵਿੱਚ ਬੈਠ ਕੇ ਪੰਜਾਬ ਦੇ ਤਿੰਨ ਨੌਜਵਾਨਾਂ ਨੇ ਹਿਮਾਚਲ ਪ੍ਰਦੇਸ਼ ਦੇ ਮੰਡੀ 'ਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਤਿੰਨ ਪੰਜਾਬੀ ਨੌਜਵਾਨਾਂ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਇੱਕ ਔਰਤ ਤੋਂ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਾਲਜ ਦੀ ਵਿਦਿਆਰਥਣ ਸੜਕ ਦੇ ਕੰਢੇ ਬੱਸ ਦੀ ਉਡੀਕ ਕਰ ਰਹੀ ਸੀ, ਤਾਂ ਪਿੱਛੋਂ ਆਏ ਤਿੰਨ ਨੌਜਵਾਨਾਂ ਨੇ ਕਾਰ ਰਾਹੀਂ ਹੀ ਉਸ ਦੀ ਚੇਨ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਇਸ ਕਾਲਜ ਵਿਦਿਆਰਥਣ ਦੇ ਗਲ ਵਿੱਚ ਬੈਗ ਪਾਇਆ ਹੋਇਆ ਸੀ, ਜਿਸ ਕਾਰਨ ਇਹ ਮੁਲਜ਼ਮ ਉਸ ਤੋਂ ਲੁੱਟ-ਖੋਹ ਕਰਨ ਵਿੱਚ ਸਫਲ ਨਾ ਹੋ ਸਕੇ। ਹਾਲਾਂਕਿ ਕਾਰ ਦੀ ਤੇਜ਼ ਰਫ਼ਤਾਰ ਕਾਰਨ ਮਹਿਲਾ ਖਿੜਕੀ ਨਾਲ ਲਟਕ ਗਈ ਅਤੇ ਕਰੀਬ ਚਾਲੀ ਪੰਜਾਹ ਮੀਟਰ ਤੱਕ ਇਹ ਕਾਰ ਸਵਾਰ ਨੌਜਵਾਨ ਉਸ ਨੂੰ ਘੜੀਸਦੇ ਲੈ ਗਏ।
आप कैमरे में देख लो कि कौन सी गाड़ी है। असर क्या देखना।
ਤਾਂ ਪੂਰਾ ਮਾਮਲਾ ਹਿਮਾਚਲ ਪ੍ਰਦੇਸ਼ ਦੇ ਮੰਡੀ 'ਚ ਪੈਂਦੇ ਜੋਗਿੰਦਰ ਨਗਰ ਦਾ ਹੈ, ਜਿੱਥੋਂ ਪੰਜਾਬ ਤੋਂ ਆਏ ਤਿੰਨ ਬਦਮਾਸ਼ਾਂ ਨੇ ਕਾਲਜ ਦੀ ਵਿਦਿਆਰਥਣ ਤੋਂ ਕਾਰ 'ਚ ਮੋਬਾਈਲ, ਪਰਸ ਅਤੇ ਚੈਨ ਆਦਿ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਸਨੈਚਿੰਗ ਦੌਰਾਨ ਬਦਮਾਸ਼ ਕੁੜੀ ਨੂੰ ਕਾਰ ਸਮੇਤ ਕਰੀਬ ਚਾਲੀ ਪੰਜਾਹ ਮੀਟਰ ਤੱਕ ਘੜੀਸਦੇ ਲੈ ਗਏ, ਜਦਕਿ ਕੁਝ ਦੇਰ ਬਾਅਦ ਵਿਦਿਆਰਥਣ ਨੂੰ ਉਹਨਾਂ ਵੱਲੋਂ ਛੱਡ ਦਿੱਤਾ ਗਿਆ, ਪਰ ਉਹ ਵਿਦਿਆਰਥਣ ਜ਼ਖਮੀ ਹਾਲਤ ਵਿੱਚ ਸੜਕ ਤੇ ਜਾ ਡਿੱਗੀ। ਜਾਣਕਾਰੀ ਅਨੁਸਾਰ ਸ਼ੁੱਕਰਵਾਰ ਦੀ ਦੁਪਹਿਰ ਕਰੀਬ ਤਿੰਨ ਵਜੇ ਇੱਕ ਕਾਲਜ ਦੀ ਵਿਦਿਆਰਥਣ ਵੀਹ ਸਾਲ ਦੀ ਨੇਹਾ ਵਰਮਾ ਬੱਸ ਦੀ ਉਡੀਕ ਕਰ ਰਹੀ ਸੀ। ਸਥਾਨਕ ਪੰਚਾਇਤ ਮੰਡੌਰ ਦੇ ਪਿੰਡ ਸੁੱਜਾ ਸੰਦਰਾਹਲ ਦੀ ਰਹਿਣ ਵਾਲੀ ਨੇਹਾ ਘਰ ਜਾਣ ਲਈ ਬੱਸ ਦੀ ਉਡੀਕ ਕਰ ਰਹੀ ਸੀ। ਇਸੇ ਦੌਰਾਨ ਵਿਦਿਆਰਥਣ ਨੂੰ ਇਕੱਲਾ ਦੇਖ ਕੇ ਬੈਜਨਾਥ ਵਾਲੇ ਪਾਸਿਓਂ ਯੂਪੀ ਨੰਬਰ ਦੀ ਕਾਰ ਆਈ ਅਤੇ ਵਿਦਿਆਰਥਣ ਤੋਂ ਲੁੱਟ-ਖੋਹ ਕਰਨ ਲੱਗੀ। ਗਲੇ ਵਿੱਚ ਪਾਏ ਬੈਗ ਕਾਰਨ ਮੁਲਜ਼ਮ ਖੋਹ ਕਰਨ ਵਿੱਚ ਸਫਲ ਨਾ ਹੋ ਸਕੇ, ਇਸ ਲਈ ਉਹਨਾਂ ਨੇ ਕਾਰ ਦੀ ਰਫ਼ਤਾਰ ਤੇਜ਼ ਕਰ ਦਿੱਤੀ, ਜਿਸ ਤੋਂ ਬਾਅਦ ਕਾਰ ਦੀ ਖਿੜਕੀ ਨਾਲ ਲਟਕ ਰਹੀ ਕੁੜੀ ਨੂੰ ਕਰੀਬ ਚਾਲੀ ਪੰਜਾਹ ਮੀਟਰ ਤੱਕ ਘੜੀਸਦੇ ਲੈ ਗਏ, ਜਿਸ ਤੋਂ ਬਾਅਦ ਲੜਕੀ ਥੱਲੇ ਡਿੱਗ ਗਈ ਅਤੇ ਉਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਈ। ਫਿਰ
आप कैमरे में देख लो कि कौन सी गाड़ी है। असर क्या देखना।
ਉਧਰ ਘਟਨਾ ਤੋਂ ਬਾਅਦ ਦੋਸ਼ੀ ਫਰਾਰ ਹੋ ਗਏ, ਪਰ ਬਾਅਦ ਵਿੱਚ ਦੋਸ਼ੀਆਂ ਨੇ ਜੋਗਿੰਦਰ ਨਗਰ 'ਚ ਹੋਮਗਾਰਡ ਜਵਾਨ ਅਤੇ ਸਕੂਟਰ ਸਵਾਰ ਔਰਤ ਨੂੰ ਵੀ ਕੁਚਲ ਦਿੱਤਾ। ਇਸ ਤੋਂ ਇਲਾਵਾ ਉਹਨਾਂ ਵੱਲੋਂ ਕਰੀਬ ਪੰਜ ਹੋਰ ਵਾਹਨਾਂ ਨੂੰ ਵੀ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਨਾਕੇਬੰਦੀ ਕਰਕੇ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ। ਦੂਜੇ ਪਾਸੇ ਪੁਲਿਸ ਨੇ ਚੌਕਸੀ ਦਿਖਾਉਂਦੇ ਹੋਏ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਫਿਲਹਾਲ ਜ਼ਖਮੀ ਕੁੜੀ ਦਾ ਬੈਜਨਾਥ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਘਟਨਾ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਕਿ ਪੂਰੀ ਘਟਨਾ ਰਿਕਾਰਡ ਹੋ ਗਈ ਹੈ। ਉਧਰ ਜਾਣਕਾਰੀ ਮੁਤਾਬਕ ਮੁਲਜ਼ਮਾਂ ਦੀ ਪਹਿਚਾਣ ਵੀਹ ਸਾਲਾ ਅਰਪਿਤ ਸਿੰਘ, ਬਾਈ ਸਾਲਾ ਸਨਮਪ੍ਰੀਤ ਸਿੰਘ ਅਤੇ ਇੱਕੀ ਸਾਲਾ ਕੁਲਵਿੰਦਰ ਸਿੰਘ ਵਜੋਂ ਹੋਈ ਹੈ। ਇਹ ਸਾਰੇ ਪੰਜਾਬ ਦੇ ਮੁਕਤਸਰ 'ਚ ਪੈਂਦੇ ਗਿੱਦੜਬਾਹਾ ਦੇ ਪਿੰਡ ਦੂਹੇਵਾਲਾ ਦੇ ਰਹਿਣ ਵਾਲੇ ਨੇ। ਫਿਲਹਾਲ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। Bureau report, Central Punjab T V.